ਦੇਖੋ, ਬੜਾ ਅਫਸੋਸ ਹੁੰਦਾ ਹੈ ਕਿ ਜਿਹੜੇ ਬਹੁਤ ਪੁਰਾਣੇ ਸਾਡੇ ਪਾਰਟੀ ਦੇ ਨਾਲ ਜੁੜੇ ਹੋਏ ਪਰਿਵਾਰ ਹੈ, ਜਦੋਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੰਘਰਸ਼ ਦੇ ਦੌਰ ਦੇ ਉੱਤੋਂ ਲੰਘ ਰਿਹਾ, ਜਦੋਂ ਉਹਨਾਂ ਲੀਡਰਾਂ ਦੇ ਵਿੱਚੋਂ ਕੋਈ ਲੀਡਰ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤੇ ਪਾਰਟੀ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ। ਸੋ ਕੱਲ੍ਹ ਵੀ ਜਦੋਂ ਡਿੰਪੀ ਢਿੱਲੋਂ ਹੋਰਾਂ ਦੀ ਸਟੇਟਮੈਂਟ ਆਈ ਸੀ ਔਰ ਜੋ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਮੇਰੀ ਜਗ੍ਹਾ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਲਿਆਂਦਾ ਜਾ ਰਿਹਾ, ਤੇ ਉਹਨਾਂ ਦਾ ਤੌਖਲਾ ਦੂਰ ਕਰਨ ਵਾਸਤੇ ਅਸੀਂ ਉਸੇ ਵੇਲੇ ਪ੍ਰਧਾਨ ਸਾਹਿਬ ਨਾਲ ਰਾਏ ਕਰਕੇ ਤੇ ਸਾਰੀ ਸਥਿਤੀ ਜਨਤਕ ਤੌਰ ਤੇ ਸਪਸ਼ਟ ਕਰ ਦਿੱਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਸ਼ਾਮਲ ਕਰਾਉਣ ਦਾ ਪਾਰਟੀ ਦੇ ਵਿੱਚ ਬਤੌਰ ਕੈਂਡੀਡੇਟ ਕੋਈ ਪ੍ਰੋਗਰਾਮ ਔਰ ਨਾ ਇਸ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਹੋਈ ਹੈ। ਇਸ ਕਰਕੇ ਅਸੀਂ ਪਬਲਿਕਲੀ ਅਪੀਲ ਕੀਤੀ ਸੀ ਡਿੰਪੀ ਢਿੱਲੋਂ ਸਾਹਿਬ ਨੂੰ ਕਿ ਤੁਹਾਨੂੰ ਇਸ ਤਰ੍ਹਾਂ ਦੀ ਗੁੰਮਰਾਹਕੁੰਨ ਬਿਆਨਬਾਜ਼ੀ ਤੋਂ ਜਿਹੜਾ ਉਹ ਉਹਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਪਾਰਟੀ ਦੀਆਂ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ, ਕਿਉਂਕਿ ਦੋ ਵਾਰੀ ਪਹਿਲਾਂ ਵੀ ਉਹ ਪਾਰਟੀ ਦੀ ਟਿਕਟ ਤੋਂ ਇਲੈਕਸ਼ਨ ਲੜੇ ਆ, ਤੇ ਪਾਰਟੀ ਦਾ ਹਰ ਵਰਕਰ, ਹਰ ਆਗੂ ਉਮੀਦ ਕਰਦਾ ਕਿ ਇਹੋ ਜਿਹੇ ਮੌਕੇ ਤੇ ਸਾਰੇ ਲੀਡਰ ਜਿਹੜੇ ਆ ਉਹ ਚਟਾਨ ਵਾਂਗੂ ਪਾਰਟੀ ਦੇ ਨਾਲ ਖੜ੍ਹਨ, ਕਿਉਂਕਿ ਪ੍ਰਧਾਨ ਸਾਹਿਬ ਤਾਂ ਖੁਦ ਜੋ ਪ੍ਰੋਗਰਾਮ ਡਿੰਪੀ ਢਿੱਲੋਂ ਹੋਰਾਂ ਵੱਲੋਂ ਉਲੀਕਿਆ ਜਾਂਦਾ ਤੇ ਦਿਨ ਦੇ 10-10, 15-15 ਪ੍ਰੋਗਰਾਮ ਗਿੱਦੜਬਾਹੇ ਦੇ ਪਿੰਡਾਂ ਦੇ ਵਿੱਚ ਉਹਨਾਂ ਵਾਸਤੇ ਕਰ ਰਹੇ। ਇਸ ਲਈ ਅਸੀਂ ਆਪਣੀ ਸਥਿਤੀ ਕੱਲ੍ਹ ਬਿਲਕੁਲ ਸਪਸ਼ਟ ਕਰ ਦਿੱਤੀ ਸੀ ਔਰ ਅੱਜ ਵੀ ਪ੍ਰਧਾਨ ਸਾਹਿਬ ਨੂੰ ਜਦੋਂ ਗਿੱਦੜਬਾਹੇ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਮਿਲਣ ਵਾਸਤੇ ਗਏ ਸੀ, ਉੱਥੇ ਉਹਨਾਂ ਨੂੰ ਵੀ ਉਹਨਾਂ ਨੇ ਬੜਾ ਸਪਸ਼ਟ ਕਿਹਾ ਵੀ ਇਹ ਗਲਤਫਹਿਮੀ ਹੈ, ਤੁਸੀਂ ਆਪ ਜਾ ਕੇ ਜਿਹੜੀ ਆ ਡਿੰਪੀ ਢਿੱਲੋਂ ਨਾਲ ਗੱਲ ਕਰ ਲਓ। ਅਸੀਂ ਉੱਥੇ ਜਗ੍ਹਾ ਦੇ ਉੱਤੇ ਪਹਿਲਾਂ ਜਿੱਥੇ ਸਟੈਂਡ ਕਰਦੇ ਸੀ, ਅੱਜ ਵੀ ਉੱਥੇ ਸਟੈਂਡ ਕਰਦੇ। ਪਰ ਕਿਉਂਕਿ ਹੁਣ ਪਾਰਲੀਮੈਂਟਰੀ ਬੋਰਡ ਬਣਿਆ, ਬੋਰਡ ਵੱਖ-ਵੱਖ ਹਲਕਿਆਂ 'ਚ ਜਾ ਰਿਹਾ, ਸਾਰਿਆਂ ਦੀ ਰਾਏ ਲੈ ਰਿਹਾ, ਤੇ ਜਦੋਂ ਪਾਰਟੀ ਨੇ ਫੈਸਲਾ ਕੀਤਾ ਸੀ ਕਿ ਸਾਰਿਆਂ ਦੀ ਰਾਏ ਲੈਣ ਤੋਂ ਬਾਅਦ ਫੈਸਲੇ ਅਨਾਉਂਸ ਹੋਣ, ਤੇ ਸਾਰੇ ਲੀਡਰਾਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਵੀ ਜੇ ਚੰਗਾ ਫੈਸਲਾ ਹੋਇਆ ਤੇ ਫਿਰ ਕਿਸੇ ਨੂੰ ਜਿੱਦ ਨਹੀਂ ਕਰਨੀ ਚਾਹੀਦੀ ਕਿ ਮੇਰੀ ਟਿਕਟ ਅੱਜ ਹੀ ਅਨਾਉਂਸ ਕੀਤੀ ਜਾਵੇ। ਫਿਰ ਸਿਸਟਮ ਬਣਾਉਣ ਦਾ ਫਾਇਦਾ ਕੀ ਹੋਊਗਾ? ਪਰ ਹੁਣ ਜਿਸ ਤਰ੍ਹਾਂ ਦੀਆਂ ਸਟੇਟਮੈਂਟਾਂ ਅੱਜ ਡਿੰਪੀ ਢਿੱਲੋਂ ਹੋਰਾਂ ਦੀਆਂ ਆਈਆਂ, ਉਹ ਨਿਰਾਸ਼ਾਜਨਕ ਵੀ ਅਸੀਂ ਹੁਣ ਆਮ ਆਦਮੀ ਪਾਰਟੀ 'ਚ ਇਲਾਕੇ ਦੇ ਕੰਮ ਕਰਾਉਣਾ ਚਾਹੁੰਦੇ ਹਾਂ। ਦੇਖੋ, ਇਸ ਤਰ੍ਹਾਂ ਜਦੋਂ ਪਾਰਟੀ ਦੇ ਸਿਧਾਂਤਾਂ ਤੋਂ ਬੰਦੇ ਥਿੜਕਦੇ ਆ ਤੇ ਇਹ ਕੋਈ ਚੰਗਾ ਜਿਹੜਾ ਸੁਨੇਹਾ ਸਮਾਜ ਨੂੰ ਨਹੀਂ ਜਾਂਦਾ। ਅੱਜ ਕੱਲ੍ਹ ਜਿਸ ਤਰੀਕੇ ਪਾਰਟੀਆਂ ਦੇ ਵਿੱਚ ਮੌਕਾ ਪ੍ਰਸਤੀ ਚੱਲ ਪਈ ਹੈ, ਸਾਰੀਆਂ ਪਾਰਟੀਆਂ ਦੇ ਵਿੱਚ, ਰੂਲਿੰਗ ਪਾਰਟੀ ਦੇ ਵੀ ਐਮਐਲਏ ਜਾ ਕੇ ਦੂਜੀਆਂ ਪਾਰਟੀਆਂ ਸ਼ਾਮਲ ਹੋਏ, ਬੀਜੇਪੀ ਦੇ ਵੀ ਜਾ ਕੇ ਦੂਜੇ ਪਾਸੇ ਸ਼ਾਮਲ ਹੋਏ, ਕਾਂਗਰਸ ਦੇ ਵੀ ਸਿਟਿੰਗ ਐਮਐਲਏ ਦੂਜੇ ਪਾਸੇ ਜਾ ਕੇ ਸ਼ਾਮਲ ਹੋਏ, ਅਕਾਲੀ ਦਲ ਦੇ ਵੀ ਜਾ ਕੇ ਸ਼ਾਮਲ ਹੋਏ। ਇਹਦੇ ਨਾਲ ਜਿਹੜੀ ਜਨਤਾ ਹੈ ਉਹਦੇ ਨਾਲ ਬਹੁਤ ਵੱਡਾ ਧੋਖਾ ਹੁੰਦਾ ਕਿ ਜਨਤਾ ਕਿੱਥੇ ਜਾਵੇ। ਲੋਕੀ ਤੁਹਾਡੇ ਨਾਲ ਖੜ੍ਹਦੇ ਆ, ਤੁਹਾਨੂੰ ਵੋਟਾਂ ਪਾਉਂਦੇ ਆ, ਤੁਹਾਡੇ ਲਈ ਹਰ ਤਰ੍ਹਾਂ ਦਾ ਜਿਹੜਾ ਜੋਖਮ ਹੈ ਮੁੱਲ ਲੈਂਦੇ। ਪਰ ਜੇ ਤੁਸੀਂ ਆਪ ਆਪਣੇ ਅਸੂਲਾਂ ਤੇ ਨਹੀਂ ਖੜ੍ਹਦੇ, ਤੇ ਇਹ ਮੈਂ ਸਮਝਦਾ ਮਾੜੀ ਗੱਲ ਹੈ। ਇਸ ਕਰਕੇ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਜੇ ਇਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਚੱਲੇਗੀ ਤੇ ਇਹ ਲੋਕਾਂ ਦਾ ਕੀ ਸਵਾਰ ਸਕੇ। ਦੇਖੋ, ਉਹਨਾਂ ਦੀ ਤੇ ਇੱਕੋ ਹੀ ਦੌੜ ਹੈ ਸਾਰਿਆਂ ਦੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦੇਣ, ਹੋਰ ਕੋਈ ਦੂਜਾ ਪ੍ਰੋਗਰਾਮ ਨਹੀਂ। ਜਿਸ ਦਿਨ ਦੇ ਉਹ ਚੱਲੇ ਆ, ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਕਦੀ ਉਹ ਕਾਂਗਰਸ ਦੇ ਖਿਲਾਫ ਬੋਲੇ ਹੋਣ, ਕਦੀ ਆਮ ਆਦਮੀ ਪਾਰਟੀ ਦੇ ਸਰਕਾਰ ਬੋਲੇ ਹੋਣ, ਕਦੀ ਬੀਜੇਪੀ ਦੇ ਖਿਲਾਫ ਬੋਲੇ ਹੋਣ, ਕਦੀ ਕਿਸੇ ਹੋਰ ਦੇ ਖਿਲਾਫ ਬੋਲੇ ਹੋਣ। ਇੱਕੋ ਹੀ ਇੱਕ ਨਿਸ਼ਾਨਾ, ਉਸੇ ਗੱਲ ਦੀ ਉਹਨਾਂ ਨੂੰ ਸ਼ਾਬਾਸ਼ ਮਿਲਦੀ ਜਿਹੜੇ ਉਹਨਾਂ ਨੂੰ ਪਿੱਛੋਂ ਬੈਕਿੰਗ ਕਰ ਰਹੇ। ਤੇ ਸਿਰਫ ਤੇ ਸਿਰਫ ਇੱਕੋ ਹੀ ਨਿਸ਼ਾਨਾ ਹੈਗਾ ਕਿ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਹੋਰ ਕੋਈ ਦੂਜਾ ਨਿਸ਼ਾਨਾ ਹੀ ਨਹੀਂ ਹੈ। ਦੇਖੋ, ਕੰਗਨਾ ਰਣੌਤ ਦੇ ਜਿੰਨੇ ਵੀ ਹੁਣ ਤੱਕ ਬਿਆਨ ਆਏ ਆ ਸਿੱਖ ਕੌਮ ਦੇ ਬਾਰੇ 'ਚ, ਪੰਜਾਬੀਆਂ ਦੇ ਬਾਰੇ 'ਚ, ਕਿਸਾਨਾਂ ਦੇ ਬਾਰੇ 'ਚ, ਬਜ਼ੁਰਗ ਮਾਤਾਵਾਂ ਦੇ ਬਾਰੇ 'ਚ, ਜਿਹੜੀਆਂ ਕਿਸਾਨੀ ਸੰਘਰਸ਼ ਦੇ ਵਿੱਚ ਉੱਥੇ ਲਗਾਤਾਰ ਆਪਣਾ ਯੋਗਦਾਨ ਪਾ ਰਹੀਆਂ ਸੀ, ਸਾਰੇ ਹੀ ਉਹਨਾਂ ਦੇ ਬਿਆਨ ਜਿਹੜੇ ਆ ਉਹ ਨਫ਼ਰਤ ਦੇ ਭਰੇ ਹੋਏ ਬਿਆਨ, ਈਰਖਾ ਦੇ ਭਰੇ ਹੋਏ ਬਿਆਨ ਔਰ ਝੂਠੀ ਪਬਲਿਸਿਟੀ ਲੈਣ ਵਾਸਤੇ ਜਿਹੜੀ ਹੈ ਉਹ ਬਿਆਨਬਾਜ਼ੀ ਕਰ ਰਹੇ। ਆ ਫਿਲਮ ਵੀ ਜਿਸ ਤਰ੍ਹਾਂ ਦੀ ਉਹਨਾਂ ਨੇ ਬਣਾਈ ਹੈ, ਉਹਦੇ ਵੀ ਜਿਹੜੇ ਸੰਕੇਤ ਮੁੱਢਲੇ ਆ ਰਹੇ ਆ, ਉਹ ਵੀ ਇਸੇ ਤਰ੍ਹਾਂ ਦੀ ਹੈ। ਇਸ ਕਰਕੇ ਮੈਂ ਤਾਂ ਕੰਗਨਾ ਰਣੌਤ ਦੀ ਬਜਾਏ ਬੀਜੇਪੀ ਨੂੰ ਕਹਿਣਾ ਚਾਹੁੰਦਾ ਕਿ ਉਹ ਉਹਨਾਂ ਦੇ ਮੈਂਬਰ ਪਾਰਲੀਮੈਂਟ ਹੈ। ਕੀ ਬੀਜੇਪੀ ਦੀ ਟਾਪ ਲੀਡਰਸ਼ਿਪ ਨੂੰ ਇਹ ਸਮਝ ਨਹੀਂ ਆਉਂਦਾ ਕਿ ਇਸ ਤਰ੍ਹਾਂ ਸਿੱਖ ਕੌਮ ਦੇ ਖਿਲਾਫ ਬਿਆਨਬਾਜ਼ੀ ਕਰਨੀ, ਪੰਜਾਬੀਆਂ ਦੇ ਖਿਲਾਫ ਬਿਆਨਬਾਜ਼ੀ ਕਰਨੀ, ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ ਕਰਨੀ, ਮਾਤਾਵਾਂ ਦੇ ਖਿਲਾਫ ਬਿਆਨਬਾਜ਼ੀ ਕਰਨੀ, ਇਹ ਸ਼ੋਭਾ ਨਹੀਂ ਦਿੰਦੀ ਕਿਸੇ ਨੂੰ। ਇਹਦੇ ਨਾਲ ਨਫ਼ਰਤ ਫੈਲਦੀ ਹੈ, ਇਹਦੇ ਨਾਲ ਭਾਈਚਾਰਕ ਸਾਂਝ ਦੇ ਵਿੱਚ ਤਰੇੜ ਆਉਂਦੀ ਹੈ। ਕੀ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਦਾ ਫਰਜ਼ ਨਹੀਂ ਬਣਦਾ ਕਿ ਉਹਨੂੰ ਟੋਕੇ ਔਰ ਉੱਤੇ ਐਕਸ਼ਨ ਲਵੇ? ਇਹ ਗਲਤ ਸੰਕੇਤ ਦੇ ਰਹੀ ਹੈ। ਜਦੋਂ ਪਾਰਟੀਆਂ ਦੇ ਜਿਹੜੇ ਐਮਪੀ ਹੈ, ਜਿਹੜੇ ਪਾਰਟੀ ਸਿੰਬਲ ਤੇ ਜਿੱਤੇ ਹੋਏ ਆ, ਉਹ ਇਦਾਂ ਦਾ ਕੂੜ ਪ੍ਰਚਾਰ ਕਰਦੇ ਆ ਕਿਸੇ ਕੌਮ ਦੇ ਬਾਰੇ 'ਚ, ਕਿਸੇ ਜਿਹੜੀ ਸਟੇਟ ਦੇ ਬਾਰੇ 'ਚ, ਤੇ ਇਹ ਪਾਰਟੀਆਂ ਨੂੰ ਰੋਕਣਾ ਚਾਹੀਦਾ। ਨਹੀਂ ਤਾਂ ਅਲਟੀਮੇਟਲੀ ਫਿਰ ਲੋਕੀ ਇਹੀ ਕਹਿਣਗੇ ਕਿ ਇਹ ਪਾਰਟੀ ਦੀ ਰਜ਼ਾਮੰਦੀ ਨਾਲ ਹੋ ਰਿਹਾ।